ਕਿਵੇਂ ਦੇ ਬੰਦੇ ਦੀ ਸ਼ਕਲ ਚਾਹੀਦੀ ਨਾ ਉਹ ਵੇ ਘੱਟੂ ਘੱਟੋ ਨੂੰ ਗੱਲ ਚਾਹੀਦੀ ਕਰ ਲੈਣੀ ਚਾਹੀਦੀ ਆ ਮੈਂ ਗੱਲ ਕਰ ਰਿਹਾ ਪਾਕਿਸਤਾਨੀ ਆਰਟਿਸਟ ਇਫਤਖਾਰ ਠਾਕੁਰ ਦੀ ਸੋ ਬੰਦਾ ਕਹਿ ਰਿਹਾਗਾ ਕਿ ਤੁਹਾਡੀਆਂ ਫਿਲਮਾਂ ਨੂੰ ਸਾਡੀ ਲੋੜ ਆ ਸੋ ਉਹਨਾਂ ਤੋਂ ਬਿਨਾ ਸਾਡੀਆਂ ਫਿਲਮਾਂ ਹਿੱਟ ਨਹੀਂ ਹੁੰਦੀਆਂ ਮੈਂ ਉਸ ਬੰਦੇ ਨੂੰ ਦੱਸਣਾ ਚਾਹਣਾ ਕਿ ਜਿੰਨਾ ਫਿਲਮਾਂ 'ਚ ਤੁਸੀਂ ਨਹੀਂ ਸੀਗੇ ਹੁਣ ਤੱਕ ਦਾ ਸਭ ਤੋਂ ਵੱਡਾ ਅ ਇਨਕਮ ਵਾਈਜ਼ ਅੰਕੜਾ ਉਹਨਾਂ ਫਿਲਮਾਂ ਦਾ ਜਿਨ੍ਹਾਂ 'ਚ ਅਸੀਂ ਕੈਰੀ ਆਨ ਜੱਟਾ 2 ਦੀ ਗੱਲ ਕਰ ਸਕਦੇ ਹਾਂ ਜਿਨ੍ਹਾਂ 'ਚੋਂ ਸੰਕਣ ਸੰਕਣੇ ਦੀ ਵਨ ਦੀ ਅਸੀਂ ਗੱਲ ਕਰ ਸਕਦੇ ਹਾਂ ਹੌਸਲਾ ਰੱਖ ਛੜਾ ਸੰਕਣ ਸੰਕਣੇ 2 ਵੀ ਰੀਸੈਂਟ ਬਹੁਤ ਵੱਡੀ ਹਿੱਟ ਜਾ ਰਹੀ ਐ ਸੋ ਬਹੁਤ ਸਾਰੀਆਂ ਐਸੀਆਂ ਫਿਲਮਾਂ ਨੇ ਜਿਨ੍ਹਾਂ 'ਚ ਤੁਸੀਂ ਕੰਮ ਨਹੀਂ ਵੀ ਕੀਤਾ ਤਾਂ ਵੀ ਉਹ ਫਿਲਮਾਂ ਬਹੁਤ ਜ਼ਿਆਦਾ ਵੱਡੇ ਲੈਵਲ ਤੇ ਚੱਲੀਆਂ ਜਲਦੀ ਪਹਿਲਾਂ ਹਿੱਟ ਹੋਈਆਂ ਫਿਲਮਾਂ ਦੇ ਪਾਰਟ 2 ਸੀਗੇ ਜਾਂ ਤੁਸੀਂ ਸੀਕਲ ਵੀ ਉਹਨਾਂ ਨੂੰ ਕਹਿ ਸਕਦੇ ਹੋ ਬਾਕੀ ਕੋਈ ਵੀ ਐਦਾਂ ਦੀ ਫਿਲਮ ਨਹੀਂ ਹੈਗੀ ਕਿ ਜਿਨ੍ਹਾਂ 'ਚ ਤੁਸੀਂ ਕੰਮ ਕੀਤਾ ਹੋਵੇ ਤੇ ਉਹ ਤੁਹਾਡੇ ਚ ਨਾ ਕੰਮ ਕਰਨ ਵਾਲੀਆਂ ਫਿਲਮਾਂ ਤੋਂ ਜ਼ਿਆਦਾ ਹਿੱਟ ਰਹੀ ਹੋਵੇ ਆਪਣੇ ਆਪਣੀ ਪੀੜ੍ਹੀ ਥੱਲੇ ਪਲੀ ਤੁਹਾਨੂੰ ਛੋਟਾ ਫੇਰਨਾ ਚਾਹੀਦਾ ਸ਼ਕਲ ਤੁਹਾਨੂੰ ਰੱਬ ਨੇ ਜਿੱਦਾਂ ਹੀ ਦਿੱਤੀ ਹੈ ਉਹ ਦਿੱਤੀ ਹੈਗੀ ਘੱਟੋ ਘੱਟ ਦਿਮਾਗ ਆਪਣੇ ਨੂੰ ਪੋਜ਼ਿਟਿਵ ਕਰਕੇ ਇਸ ਸਟੇਜ ਨੂੰ ਅੱਗੇ ਵਧਣਾ ਚਾਹੀਦਾ ਕਿ ਸਾਡੀ ਇੰਡਸਟਰੀ ਨੂੰ ਤੁਹਾਡੀ ਨਾ ਤਾਂ ਪਹਿਲਾਂ ਲੋੜ ਸੀ ਨਾ ਰਾਈਟ ਨਾਉ ਲੋੜ ਹੈ ਤੇ ਨਾ ਸ਼ਾਇਦ ਕਦੇ ਸਾਡੀ ਇੰਡਸਟਰੀ ਨੂੰ ਤੁਹਾਡੀ ਲੋੜ ਪਊਗੀ ਇਹ ਚੀਜ਼ ਸਾਡੇ ਪ੍ਰੋਡਿਊਸਰਸ ਨੂੰ ਵੀ ਖਾਸ ਕਰਕੇ ਸਮਝਣੀ ਚਾਹੀਦੀ ਹੈ ਸਾਡੀ ਇੰਡਸਟਰੀ ਨੂੰ ਵੀ ਖਾਸ ਕਰਕੇ ਸਮਝਣੀ ਚਾਹੀਦੀ ਹੈ ਕਿ ਬੇਸਿਕਲੀ ਸਾਡੇ ਕੋਲੇ ਆਪਣੇ ਕਾਮੇਡੀਅਨਸ ਬਹੁਤ ਵੱਡੇ ਲੈਵਲ ਦੇ ਨੇਗੇ ਬਹੁਤ ਵੱਡੇ ਲੈਵਲ ਦੇ ਸਾਡੇ ਆਰਟਿਸਟਸ